ਆ ਪੋਚੇ ਤੇ ਮੈਂ ਤੁਰ ਲਾਂ, ਕੋਈ ਮਸਲਾ ਤੇ ਨਹੀਂ?
ਮੰਮੀ ਆ ਵੇਖ ਲੈ।
ਤੇ ਇਹਨੂੰ ਲਟਾ ਖਿੱਚ ਕੇ।
ਹਾਂ।
Sagar ਦੀ ਵੋਟੀ ਲੈਂਦੀ ਗੋਲ ਗੱਪੇ ਖਾ।
ਸਪਾਂਸਰ ਕੀਤਾ ਸੂਟ ਤੂੰ ਕਿ ਪਬਲਿਕ ਸਿਟੀ ਲਈ।
ਹੈਨਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਾਝੋਂ ਖੂਹ ਖਾਲੀ, ਮੁਹੱਬਤ ਬਾਝੋਂ ਰੂਹ ਖਾਲੀ, ਤੇਰੇ ਬਾਝੋਂ ਮੈਂ ਖਾਲੀ ਤੇ ਮੇਰੇ ਬਾਝੋਂ ਤੂੰ ਖਾਲੀ। ਵਾਹ ਜੀ ਵਾਹ, ਗੁੱਡ ਮਾਰਨਿੰਗ ਨਾਲ ਸਵਾਗਤ। ਤੂੜੀ ਤੂੜੀ ਹੋਈ ਵੀ ਸੱਜਣੋ, ਮੰਦੇ ਹੀ ਭਾ ਤੂੜੀ ਯਾਰ ਕੀ।
ਮੰਮੀ ਆ ਵੇਖ ਲੈ, ਵੇਖ ਲੈ ਇੱਧਰ ਲਿਆ ਕੇ ਰੂੜੀ ਕਰਦੇ ਇਹਨੂੰ ਕਿ ਇੰਨੇ ਨਾਲ ਕੁਛ ਨਹੀਂ ਬਣਨਾ।
ਤੇ ਇਹਨੂੰ ਲਟਾ ਖਿੱਚ ਕੇ।
ਹਾਂ।
ਸਾਫ਼ ਕਰ ਦੇ।
Guggu, ਤੂੰ ਇਹਦੇ ਤੋਂ ਡਰ ਗਿਆ।
ਆ ਪੋਚੇ ਤੇ ਮੈਂ ਤੁਰ ਲਾਂ, ਕੋਈ ਮਸਲਾ ਤੇ ਨਹੀਂ?
ਤੇਰੀਆਂ ਲੱਤਾਂ ਵੇਖ ਲੈਂਦੀਆਂ ਥੱਲੋਂ ਥੱਲੋਂ। ਆੜੇ ਤੇਰੇ ਪੈਰ ਆ ਨਾ ਖਰੌਂਚਾਂਗੇ, ਲਾ ਕੇ ਰੱਖ ਦੇ।
ਤੇ ਤੂੰ ਤੁਰ ਕੇ ਵਿਖਾ।
ਇੱਜ਼ਤ ਆ ਤੇਰੀ, ਇੰਨੀ ਕੀ ਇੱਜ਼ਤ ਆ। ਮੈਂ ਤੁਰ ਕੇ ਵਿਖਾ ਦਿੰਦੀ, ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਤੇਰੀ ਇੰਨੀ ਕੀ ਇੱਜ਼ਤ ਆ।
ਹਾਂ, ਤੂੰ ਕੀ ਬੋਲਦੀ ਖੇਵੜੀ?
ਫੜ, ਆਪਦੀ ਭੈਣ ਨਾਲ ਕਰ ਲੈ ਗੱਲ।
ਫੜਾ ਫੋਨ ਮੈਨੂੰ।
ਹਾਂ, ਫੜ।
ਐ ਅੱਜ ਟੌਰ ਕੱਢੀ ਐ, ਵਾਹ ਜੀ ਵਾਹ।
ਚੰਗੀ ਰਵੇ।
ਸੂਟ ਵਿਖਾਓ ਜੀ ਆਪਦਾ, ਇਹ ਤੁਹਾਡਾ ਕਿਵੇਂ, ਕਿੱਥੋਂ ਬਣਿਆ, ਕਿਹੜੇ ਬੁਟੀਕ ਤੋਂ ਬਣਿਆ ਜੀ, ਦੱਸੋ ਜੀ। ਓ ਮਾਈ ਗॉड, ਤੁਸੀਂ ਪੈਸੇ ਪੇ ਕੀਤੇ ਉਹਨਾਂ ਨੂੰ?
ਯੈਸ।
ਫ੍ਰੀ ਚ ਬਣਾਤਾ।
ਹਾਂ।
ਸਪਾਂਸਰ ਕੀਤਾ ਸੂਟ ਤੂੰ ਕਿ ਪਬਲਿਕ ਸਿਟੀ ਲਈ।
ਹੈਨਾ, ਤੁਹਾਨੂੰ ਸਪਾਂਸਰ ਕੀਤਾ ਗਿਆ ਬੱਬੇ?
ਆ ਤੂੰ ਕਿ ਮੈਂ ਪ੍ਰਮੋਸ਼ਨ ਕਰ
ਘੁੰਮ ਕੇ ਵਿਖਾ ਕੇ ਵੇਖੋ।
ਪ੍ਰਮੋਸ਼ਨ ਕਰ।
ਚਾਰ ਚਫੇਰੇ ਵੇਖੋਗੇ।
ਆ ਜਾ, ਹੱਸ ਤੇ ਹੱਸ ਕੇ ਵਿਖਾ ਦੇ ਕਦੇ ਸਨੈਪਚੈਟ ਵਾਲਿਆਂ ਨੂੰ।
ਹੁਣ ਨਹੀਂ ਤਾਂ ਨਹੀਂ ਹੈਗਾ, ਉਹਨੇ ਨਹੀਂ ਪਤਾ ਲੱਗਾ।
ਲੈ ਤੂੰ ਹੱਥ ਹੀ ਨਹੀਂ ਮੱਚੀ ਰਹਿੰਦੀ ਨਾ ਜੁਵੀ ਸਾਰਾ ਦਿਨ।
ਧੁੱਪ ਆ ਤੂੰ ਕਿ ਧੁੱਪ ਆ, ਹਾਸਾ ਨਿਕਲਦਾ।
ਹੁਣ ਕਿੱਥੇ ਚੱਲੀ ਤੂੰ?
ਗੁਰਦੁਆਰੇ।
ਵਾਹ ਜੀ ਵਾਹ।
ਇੱਧਰ ਵੀ ਵੇਖ ਸਾਡਾ ਕੰਮ ਆ ਪੁੱਤ।
ਦਿਮਾਗੀ ਦਾ ਬਹੁਤ ਆ ਤੂੰ ਹੈਂ, ਇੱਕ ਨਾਲ ਭਾਊ ਬਹੁਤ ਦਿਮਾਗੀ ਆ। ਦੋ ਜਾਣੇ ਨੇ ਮੱਝ ਦੀ ਜੇਰ ਨਹੀਂ ਪੈਣ ਦੀ, ਮਗਰ ਵੱਟਾ ਬੰਨਤਾ ਉਹਦੇ।
ਦੱਸ ਦੇ, ਦੱਸ ਦੇ ਬਾਈ, ਜੇਰ ਪਈ ਨਾ, ਤਰੀਕਾ ਉਹ ਸਹੀ ਸੀ ਨਾ ਆਪਣਾ। ਹੁਣ ਤੂੰ ਵੀ ਤਾਰੀਫ ਕਰਨੀ ਕਰ ਲਾ ਫੇਰੀ।
ਹਾਂ, ਸਵਾਹ ਦੀ ਤਰੀਫ ਤੁਹਾਡੀ ਇੱਥੇ।
ਬਾਈ, ਜਦੋਂ ਕਿਤੇ ਮੈਨੂੰ ਮੈਸੇਜ ਕਰ ਲਿਆ ਕਰੋ, ਜੇਰ ਤੁਹਾਡੇ ਡੰਗਰਾਂ ਦੀ ਪੈਣ 'ਚ ਪ੍ਰੋਬਲਮ ਆਵੇ ਨਾ, ਤੁਹਾਡੇ ਭਰਾ ਨੇ ਇੰਨਾ ਕਿ ਜ਼ਿਆਦਾ ਡਿਗਰੀਆਂ ਕਰ ਲਈਆਂ ਨਾ ਇਹ ਚੀਜ਼ 'ਚ, ਸਿਰਾ ਕਰਾਤਾ ਮੈਂ।
ਹੂੰ।
ਤੇ ਪਈ ਕਿ ਨਹੀਂ ਜੇਰ, ਦੱਸ?
ਚਾਰ ਦੀ ਗੱਠਾਂ ਆ ਗਈਆਂ ਆਪਣੀਆਂ।
ਤੇ ਖਾ ਲਾ।
ਹੂੰ, ਬਾਕੀ ਮੈਂ ਨੰਬਰ ਸ਼ੇਅਰ ਕਰੂ ਜੇ ਕਿਸੇ ਵੀਰ ਨੂੰ ਚਾਰ ਚਾਹੀਦਾ ਹੋਇਆ ਜਿਹੜਾ ਆਪਾਂ ਸਟਾਉਣੇ ਆ ਚਾਰ ਦੀ। ਤੁਹਾਨੂੰ ਮੈਂ ਸ਼ਾਮ ਨੂੰ ਕੁਆਲਿਟੀ ਵਿਖਾ ਕੇ ਨਾ ਜਦੋਂ ਬੈਗ ਖੋਲੇ।
ਹਾਂ, ਆ ਅਚਾਰ ਦੀ ਤੁਹਾਨੂੰ ਮੈਂ ਕੁਆਲਿਟੀ ਵਿਖਾਊਂਗਾ ਤੇ ਨਾਲੇ ਮੈਂ ਤੁਹਾਨੂੰ ਨੰਬਰ ਪਾਊਂ ਕਿ ਆਪਾਂ ਕਿੱਥੋਂ ਮੰਗਾਉਣੇ ਆ ਤੇ ਕਿਵੇਂ, ਕੀ ਹਿਸਾਬ ਕਿਤਾਬ, ਕੀ ਰੇਟ ਆ।
ਭਾਈ ਇੱਧਰ ਆਇਆ, ਲੱਭਦਾ ਨੀ ਪਿਆ, ਘਰ ਦੇ ਵਿੱਚ ਹੀ ਲੁਕਿਆ ਫਿਰਦਾ ਜਾਂ ਕੱਪੜੇ ਹੋਰ ਪਾ ਗਿਆ। ਇੱਧਰ ਆਇਆ ਭਾਈ ਮੇਰਾ ਯਾਰ, ਬਾਈ ਵਿੱਚ ਹੀ ਲੁਕਿਆ ਫਿਰਦਾ ਘਾਹ 'ਚ। ਮੈਂ ਬਾਈ ਕਿੱਥੇ ਗਿਆ?
ਅੱਗੇ ਪਬਜੀ ਵਾਲਾ ਗਿੱਲੀ ਸੂਟ ਪਾਈ ਫਿਰਦਾ ਅੱਜ।
ਕਿਵੇਂ ਗਿੱਲੀ ਦਾ ਪਰ ਇਹਨੇ ਸਿੱਲੀ ਸੁੱਲੀ ਪਾਈ ਫਿਰਦਾ ਵਾ, ਘਾਹ ਹੀ ਲੁਕਿਆ।
ਨਹੀਂ, ਉਹ ਚਲੋ ਇਹਨੇ ਆਪਦੀ ਦੁਨੀਆ ਸੈਮ ਬਰਾੜ ਨੇ ਆਪਦੇ ਲੈਵਲ ਤੇ ਨਾ ਦੁਨੀਆ ਵੇਖੀ ਹੋਈ ਆ, ਪਰ ਆਪਣੇ ਰਹਿ ਗਏ ਨੇ ਹੋਰ ਚਵਲਾਂ ਵੇਖ ਲਈਆਂ।
ਕਿਵੇਂ ਓਏ, ਐਨੂੰ ਮੂੰਹ ਕਰ ਓਏ। Sagar ਦੀ ਵੋਟੀ ਲੈਂਦੀ ਗੋਲ ਗੱਪੇ ਖਾ, Sagar ਦੀ ਵੋਟੀ ਹਾਏ ਹਾਏ। ਸਾਹ ਲੈ ਲੈ ਭਰਾਵਾ, ਕੋਈ ਨਾ, ਗੋਲ ਗੱਪੇ ਆਪਣੀ ਰੇਹੜੀ ਆਪਣੀ ਆ। ਬਸ ਬਾਈ ਬਸ, thank you.
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।